ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਪਤਾ ਹੀ ਹੈ ਕਿ ਰਜਿੰਦਰਾ ਹਸਪਤਾਲ ਵਿੱਚ, ਪਟਿਆਲਾ ਦੇ ਸਭ ਤੋਂ ਵੱਡੇ ਰਜਿੰਦਰਾ ਹਸਪਤਾਲ ਵਿੱਚ ਦਿਨ ਬ ਦਿਨ ਇਹ ਜੋ ਸਮੱਸਿਆ ਹੈ ਉਹ ਵੱਧਦੀ ਜਾ ਰਹੀ ਹੈ। ਪਿਛਲੇ ਦਿਨ ਵੀ ਇਹ ਸਮੱਸਿਆ ਸਾਹਮਣੇ ਆਈ ਸੀ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਆਪਰੇਸ਼ਨ ਦੇ ਚੱਲਦੇ ਦੌਰਾਨ ਹੀ ਹਸਪਤਾਲ ਵਿੱਚ ਲਾਈਟ ਬੁਝ ਜਾਂਦੀ ਹੈ ਅਤੇ ਜੋ ਆਪਰੇਸ਼ਨ ਦਾ ਮਰੀਜ਼ ਹੁੰਦਾ ਹੈ, ਜੋ ਪੇਸ਼ੈਂਟ ਹੁੰਦਾ ਹੈ, ਉਹ ਕਿਸ ਤਰ੍ਹਾਂ ਸੂਲੀ ਤੇ ਟੰਗਿਆ ਜਾਂਦਾ ਹੈ। ਤੇ ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਵਿਅਕਤੀ ਜੋ ਹੁੰਦਾ ਹੈ ਉਹ ਬਹੁਤ ਜ਼ਿਆਦਾ ਗੰਭੀਰ ਰੂਪ ਵਿੱਚ ਜ਼ਖਮੀ ਹੁੰਦਾ ਹੈ ਤੇ ਤੁਰੰਤ ਹੀ ਉੱਥੋਂ ਲਾਈਟ ਚਲੀ ਜਾਂਦੀ ਹੈ, ਜਿਸ ਦੇ ਦੌਰਾਨ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ Live Sach TV ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਸੀ ਕਿ ਪਿਛਲੇ 2 ਹਫ਼ਤਿਆਂ ਦੇ ਵਿੱਚ ਹੀ ਇਹ ਜੋ ਘਟਨਾ ਸਾਹਮਣੇ ਆ ਰਹੀ ਹੈ ਉਹ ਦੋ ਵਾਰੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਟਾਫ ਦੇ ਵੱਲੋਂ ਹੀ ਇਹ ਕਹਿ ਦਿੱਤਾ ਜਾਂਦਾ ਹੈ ਕਿ ਸਾਡੇ ਜੋ ਹਸਪਤਾਲ ਵਿੱਚ ਤਕਨੀਕੀ ਪ੍ਰੋਬਲਮ ਦੇ ਕਰਕੇ ਇਹ ਜੋ ਲਾਈਟ ਹੈ ਉਹ ਨਹੀਂ ਆਉਂਦੀ ਹੈ ਤੇ ਕਈ ਵਾਰ ਤਾਂ ਜੋ ਪੇਸ਼ੈਂਟ ਹੁੰਦੇ ਨੇ, ਮਰੀਜ਼ ਹੁੰਦੇ ਨੇ, ਉਹਨਾਂ ਦੀ ਜਾਨ ਸੂਲੀ ਤੇ ਲਟਕੀ ਹੁੰਦੀ ਹੈ ਤੇ ਲਾਈਟ ਵੀ ਨਹੀਂ ਆ ਰਹੀ ਹੁੰਦੀ ਹੈ। ਪਿਛਲੀ ਵਾਰ ਵੀ ਜਦੋਂ ਉਹਨਾਂ ਦਾ ਆਪਰੇਸ਼ਨ ਚੱਲ ਰਿਹਾ ਸੀ ਤਾਂ ਉਹਨਾਂ ਨੇ ਫੋਨ ਦੀਆਂ ਟਾਰਚਾਂ ਜਗਾ ਕੇ, ਦੂਸਰੀਆਂ ਟਾਰਚਾਂ ਜਗਾ ਕੇ ਉਹਨਾਂ ਨੇ ਮਰੀਜ਼ ਦਾ ਆਪਰੇਸ਼ਨ ਸ਼ੁਰੂ ਕੀਤਾ। ਪਰ ਦੇਖੋ ਤੁਸੀਂ ਕਿ ਇਹ ਕਿਹੋ ਜਿਹੀ ਗੱਲ ਹੈ ਕਿ ਜਦੋਂ ਹੀ ਇਹਨਾਂ ਦੀ ਜੋ ਘਟਨਾ ਹੈ, ਇਹਨਾਂ ਦੀ ਜੋ ਬਿਜਲੀ ਵਾਲੀ ਪ੍ਰੋਬਲਮ ਹੈ ਉਹ ਵਾਰ-ਵਾਰ ਆਉਂਦੀ ਹੈ। ਇਹ ਸਾਡੇ ਪੰਜਾਬ ਦਾ ਇੰਨਾ ਵੱਡਾ ਹਸਪਤਾਲ ਹੈ, ਪ੍ਰਸ਼ਾਸਨ ਨੂੰ ਇਸ ਗੱਲ ਦੀ ਪਹਿਲਾਂ ਵੀ ਮੰਗ ਕੀਤੀ ਗਈ ਸੀ ਕਿ ਪਿਛਲੇ ਦਿਨੀ ਜਦੋਂ ਇੱਕ ਮਰੀਜ਼ ਦਾ ਆਪਰੇਸ਼ਨ ਚੱਲ ਰਿਹਾ ਸੀ ਤਾਂ ਉਸ ਦੇ ਦੌਰਾਨ ਹੀ ਲਾਈਟ ਚਲੀ ਜਾਂਦੀ ਹੈ, ਤਾਂ ਸਟਾਫ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਟਾਰਚ ਜਗਾ ਕੇ ਇਸ ਨੂੰ ਆਪਰੇਸ਼ਨ ਨੂੰ ਪੂਰਾ ਕੀਤਾ ਜਾਂਦਾ ਹੈ, ਕੰਪਲੀਟ ਕੀਤਾ ਜਾਂਦਾ ਹੈ। ਪਰ ਦੇਖੋ ਤੁਸੀਂ, ਅੱਜ ਇਹ ਮਾਮਲਾ ਫੇਰ ਸਾਹਮਣੇ ਆ ਰਿਹਾ, ਜਿੱਥੇ ਕਿ 2 ਹਫ਼ਤਿਆਂ ਦੇ ਵਿੱਚ ਹੀ ਇਹ ਜੋ ਗੱਲ ਹੈ ਉਹ ਦੋ ਵਾਰੀ ਸਾਹਮਣੇ ਆ ਗਈ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਜਦੋਂ ਹੀ ਕੋਈ ਆਪਰੇਸ਼ਨ ਚੱਲਦਾ ਹੁੰਦਾ ਹੈ ਤਾਂ ਬਿਜਲੀ ਗੁੱਲ ਹੋ ਜਾਂਦੀ ਹੈ, ਬੱਤੀ ਗੁੱਲ ਹੋ ਜਾਂਦੀ ਹੈ, ਜਿਸ ਦੇ ਦੌਰਾਨ ਜੋ ਮਰੀਜ਼ ਹੁੰਦੇ ਨੇ ਉਹਨਾਂ ਦੀ ਜਾਨ ਸੂਲੀ ਤੇ ਲਟਕ ਜਾਂਦੀ ਹੈ। ਤੁਸੀਂ ਤਸਵੀਰਾਂ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਦੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਤੁਸੀਂ ਦੇਖੋ ਕਿ ਇਹ ਜੋ ਸਾਡੇ ਪੰਜਾਬ ਦਾ ਪਟਿਆਲਾ ਦਾ ਬਹੁਤ ਹੀ ਵੱਡਾ ਹਸਪੀਟਲ ਹੈ, ਬਹੁਤ ਹੀ ਵੱਡਾ ਹਸਪਤਾਲ ਹੈ, ਜਿਸ ਦੇ ਦੌਰਾਨ ਜੋ ਮਰੀਜ਼ ਹੁੰਦੇ ਨੇ ਉਹ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਕਰਕੇ ਆਪਣਾ ਉੱਥੇ ਇਲਾਜ ਕਰਵਾਉਂਦੇ ਨੇ। ਪਰ ਤੁਸੀਂ ਦੇਖੋ ਕਿ ਪਿਛਲੇ 2 ਹਫ਼ਤੇ ਤੋਂ ਇਹ ਜੋ ਗੱਲ ਹੈ ਉਹ ਸਾਹਮਣੇ ਆ ਰਹੀ ਹੈ। ਨਤੀਜੇ ਵਜੋਂ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਦੋਂ ਹੀ ਉਹ ਆਪਰੇਸ਼ਨ ਕਰਨ ਲੱਗਦੇ ਨੇ ਤਾਂ ਉਦੋਂ ਹੀ ਲਾਈਟ ਕਿਉਂ ਜਾਂਦੀ ਹੈ। ਸਟਾਫ ਦੇ ਵੱਲੋਂ ਪਿਛਲੇ ਦਿਨੀ ਵੀ ਇਹ ਵੀਡੀਓ ਆਪ ਬਣਾ ਕੇ ਦੱਸੀ ਗਈ ਸੀ, ਸੋਸ਼ਲ ਮੀਡੀਆ ਤੇ ਵੀਡੀਓ ਲਿਆਂਦੀ ਗਈ ਸੀ ਕਿ ਸਟਾਫ ਨੇ ਇਹ ਗੱਲ ਦੱਸੀ ਸੀ ਕਿ ਜਦੋਂ ਹੀ ਅਸੀਂ ਆਪਰੇਸ਼ਨ ਕਰਨ ਲੱਗਦੇ ਹਾਂ ਤਾਂ ਅਚਾਨਕ ਹੀ ਉਦੋਂ ਲਾਈਟ ਚਲੀ ਜਾਂਦੀ ਹੈ ਅਤੇ ਬਾਅਦ ਵਿੱਚ ਆਉਂਦੀ ਵੀ ਨਹੀਂ, ਜਿਸ ਦੇ ਦੌਰਾਨ ਵਿਅਕਤੀ ਦੀ ਜੋ ਜਾਨ ਹੈ ਉਹ ਸੂਲੀ ਤੇ ਟੰਗੀ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਵੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਵੱਡੀ ਸ਼ਿਕਾਇਤ, ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਸੀ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਆਪਰੇਸ਼ਨ ਦੇ ਦੌਰਾਨ ਹੀ, ਮਰੀਜ਼ ਦੇ ਆਪਰੇਸ਼ਨ ਦੇ ਦੌਰਾਨ ਹੀ ਲਾਈਟ ਚਲੀ ਜਾਂਦੀ ਹੈ, ਬੱਤੀ ਗੁੱਲ ਹੋ ਜਾਂਦੀ ਹੈ ਤੇ ਜੋ ਮਰੀਜ਼ ਦੀ ਜਾਨ ਹੈ ਉਹ ਸੂਲੀ ਤੇ ਲਟਕ ਜਾਂਦੀ ਹੈ। ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆ ਰਿਹਾ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਜਦੋਂ ਹੀ ਮਰੀਜ਼ ਦੀ ਜਾਨ ਸੂਲੀ ਤੇ ਲਟਕ ਜਾਂਦੀ ਹੈ ਤਾਂ ਅਚਾਨਕ ਹੀ ਆਪਰੇਸ਼ਨ ਕਰਨ ਲੱਗਦੇ ਨੇ, ਤਾਂ ਉਦੋਂ ਹੀ ਹਸਪਤਾਲ ਦੇ ਵਿੱਚ ਬਿਜਲੀ ਗੁੱਲ ਹੋ ਜਾਂਦੀ ਹੈ, ਬੱਤੀ ਬੁਝ ਜਾਂਦੀ ਹੈ। ਪਰ ਕਿਉਂ ਅਜਿਹਾ ਮਾਮਲਾ ਕਿਉਂ ਸਾਹਮਣੇ ਆ ਰਿਹਾ? ਇਹ ਗੱਲ ਜੋ ਸਾਹਮਣੇ ਆ ਰਹੀ ਆ, ਉਹ ਪਿਛਲੇ 2 ਹਫ਼ਤਿਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ 2 ਹਫ਼ਤਿਆਂ ਤੋਂ ਇਹ ਘਟਨਾ ਦੋ ਵਾਰੀ ਵਾਪਰ ਚੁੱਕੀ ਹੈ। ਪਿਛਲੇ ਦਿਨੀ ਵੀ ਸਟਾਫ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਸੋਸ਼ਲ ਮੀਡੀਆ ਨੂੰ ਬੁਲਾ ਕੇ ਇਹ ਗੱਲ ਆਪ ਸਾਹਮਣੇ ਰੱਖੀ ਗਈ ਸੀ ਕਿ ਜਦੋਂ ਹੀ ਅਸੀਂ ਆਪਰੇਸ਼ਨ ਕਰਨਾ ਸ਼ੁਰੂ ਕਰਦੇ ਹਾਂ ਤਾਂ ਜੋ ਬਿਜਲੀ ਹੈ, ਹਸਪਤਾਲ ਵਿੱਚ ਬਿਜਲੀ ਬੰਦ ਹੋ ਜਾਂਦੀ ਹੈ ਅਚਾਨਕ ਹੀ। ਉਹ ਬਹੁਤ ਕੋਸ਼ਿਸ਼ਾਂ ਕਰਦੇ ਨੇ, ਪਰ ਜੋ ਬਿਜਲੀ ਹੈ ਉਹ ਨਹੀਂ ਜਗਦੀ ਹੈ। ਪਿਛਲੇ ਵਾਰ ਵੀ ਜਦੋਂ ਹਸਪਤਾਲ ਵਿੱਚ ਆਪਰੇਸ਼ਨ ਕਰਨ ਲੱਗੇ ਸੀ ਤਾਂ ਅਚਾਨਕ ਹੀ ਬਿਜਲੀ ਗੁੱਲ ਹੋ ਜਾਂਦੀ ਹੈ ਤੇ ਮਰੀਜ਼ ਦੀ ਜਾਨ ਵੀ ਸੂਲੀ ਤੇ ਲਟਕ ਜਾਂਦੀ ਹੈ, ਜਿਸ ਦੇ ਦੌਰਾਨ ਉਹਨਾਂ ਨੂੰ ਟਾਰਚਾਂ ਜਗਾ ਕੇ, ਫੋਨ ਦੀਆਂ ਜਾਂ ਦੂਸਰੀਆਂ ਟਾਰਚਾਂ ਜਗਾ ਕੇ ਆਪਣਾ ਆਪਰੇਸ਼ਨ ਚਾਲੂ ਕਰਨਾ ਪੈਂਦਾ ਹੈ। ਇਸ ਵਾਰ ਵੀ ਕੁਝ ਅਜਿਹਾ ਹੀ ਹੋਇਆ ਹੈ, ਜਿੱਥੇ ਕਿ ਉਹ ਆਪਰੇਸ਼ਨ ਕਰਨ ਲੱਗੇ ਸੀ, ਪਰ ਜੋ ਬਿਜਲੀ ਹੈ, ਹਸਪਤਾਲ ਵਿੱਚ ਲਾਈਟ ਦੀ ਮਾਤਰਾ ਜੋ ਹੈ ਉਹ ਜਮਾਂ ਹੀ ਜਾ ਵੜਦੀ ਹੈ। ਹਸਪਤਾਲ ਵਿੱਚ ਲਾਈਟ ਜੋ ਹੁੰਦੀ ਹੈ ਉਹ ਜਾ ਵੜਦੀ ਹੈ, ਜਿਸ ਦੇ ਦੌਰਾਨ ਜੋ ਮਰੀਜ਼ ਨੇ ਜਾਂ ਉੱਥੇ ਵੈਸੇ ਲੋਕ ਨੇ, ਉਹ ਟਾਰਚਾਂ ਜਗਾ ਕੇ ਇੱਕ ਦੂਜੇ ਨੂੰ ਦਵਾਈ ਦਿੰਦੇ ਨੇ ਤੇ ਡਾਕਟਰਾਂ ਦੇ ਵੱਲੋਂ ਵੀ ਟਾਰਚਾਂ ਜਗਾ ਕੇ ਵਿਅਕਤੀ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਪਹਿਲੀਆਂ ਹੀ ਸਾਂਝੀਆਂ ਕਰਕੇ ਹਟਿਆ, ਪਰ ਤੁਸੀਂ ਦੇਖੋ ਕਿ ਇਹ ਜੋ ਸਮੱਸਿਆ ਹੈ, ਪਿਛਲੀ ਵਾਰ ਵੀ ਡਾਕਟਰਾਂ ਦੇ ਵੱਲੋਂ ਇਸ ਸਮੱਸਿਆ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਗਿਆ ਸੀ। ਉਹ ਜੋ ਵੀਡੀਓ ਹੈ ਉਹ ਸੋਸ਼ਲ ਮੀਡੀਆ ਤੇ ਸਾਰੇ ਵਿਅਕਤੀਆਂ ਦੁਆਰਾ ਸ਼ੇਅਰ ਕੀਤੀ ਗਈ ਸੀ, ਜਿਸ ਦੇ ਦੌਰਾਨ ਇਹ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਜਦੋਂ ਹੀ ਡਾਕਟਰਾਂ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਸੀ ਕਿ ਜਦੋਂ ਹੀ ਅਸੀਂ ਆਪਰੇਸ਼ਨ ਸ਼ੁਰੂ ਕਰਦੇ ਹਾਂ ਤਾਂ ਅਚਾਨਕ ਹੀ ਹਸਪਤਾਲ ਦੇ ਵਿੱਚੋਂ ਲਾਈਟ ਚਲੀ ਜਾਂਦੀ ਹੈ ਤੇ ਬਹੁਤ ਕੋਸ਼ਿਸ਼ਾਂ ਦੇ ਨਾਲ ਵੀ ਲਾਈਟ ਨਹੀਂ ਆਉਂਦੀ ਹੈ। ਦੱਸਿਆ ਗਿਆ ਹੈ ਕਿ ਇਹ ਜੋ ਤਕਨੀਕੀ ਪ੍ਰੋਬਲਮ ਹੈ, ਜਿਸ ਦੇ ਦੌਰਾਨ ਵਿਅਕਤੀ ਜੋ ਹੁੰਦੇ ਨੇ, ਮਰੀਜ਼ਾਂ ਦੀ ਜਾਨ ਸੂਲੀ ਤੇ ਲਟਕ ਜਾਂਦੀ ਹੈ, ਪਰ ਕਈ ਵਾਰ ਤਾਂ ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਪ੍ਰਸ਼ਾਸਨ ਦੇ ਵੱਲੋਂ, ਪ੍ਰਸ਼ਾਸਨ ਨੂੰ ਇਹ ਗੱਲ ਦੀ ਮੰਗ ਪਹਿਲਾਂ ਹੀ ਕੀਤੀ ਗਈ ਸੀ ਡਾਕਟਰਾਂ ਦੇ ਵੱਲੋਂ, ਪਰ ਤੁਸੀਂ ਦੇਖੋ ਕਿ ਹੁਣ ਜੋ ਇਹ ਸਮੱਸਿਆ ਹੈ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਪਿਛਲੇ 2 ਹਫ਼ਤਿਆਂ ਦੇ ਵਿੱਚ, ਪਿਛਲੇ 2 ਹਫ਼ਤਿਆਂ ਦੇ ਵਿੱਚ ਇਹ ਜੋ ਸਮੱਸਿਆ ਹੈ ਉਹ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬਿਜਲੀ ਚਲੀ ਜਾਂਦੀ ਹੈ ਤੇ ਜੋ ਵਿਅਕਤੀ ਹੁੰਦੇ ਨੇ, ਮਰੀਜ਼ ਹੁੰਦੇ ਨੇ, ਉਹਨਾਂ ਦੀ ਜਾਨ ਸੂਲੀ ਤੇ ਲਟਕ ਜਾਂਦੀ ਹੈ ਤੇ ਡਾਕਟਰਾਂ ਦੇ ਵੱਲੋਂ ਟਾਰਚਾਂ ਜਗਾ ਕੇ, ਫੋਨ ਦੀਆਂ ਟਾਰਚਾਂ ਜਗਾ ਕੇ ਹੀ ਆਪਣਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਹੈ। ਵਿਅਕਤੀ ਅਤੇ ਮਰੀਜ਼ ਨੂੰ ਦੋਨਾਂ ਨੂੰ ਟਾਰਚਾਂ ਜਗਾ ਕੇ ਉਹਨਾਂ ਦੇ ਇਲਾਜ ਦਾ ਆਰੰਭ ਕੀਤਾ ਜਾਂਦਾ ਹੈ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ। ਬਹੁਤ ਮਿਹਰਬਾਨੀ।